ਸਤਿ ਸ਼੍ਰੀ ਅਕਾਲ ਜੀ, welcome my YouTube channel. ਅੱਜ ਅਸੀਂ ਬਣਾ ਰਹੇ ਸੀ ਪੰਜੀਰੀ। ਮੈਂ ਸੋਚਿਆ ਤੁਹਾਡੇ ਨਾਲ ਰੈਸਪੀ ਸ਼ੇਅਰ ਕੀਤੀ ਜਾਵੇ। ਇਹ ਸਾਰੀਆਂ ਚੀਜ਼ਾਂ ਪਾ ਕੇ ਤੁਸੀਂ ਜੇ ਪੰਜੀਰੀ ਰਲਾਉਂਦੇ ਹੋ ਤਾਂ ਤੁਹਾਡੀ ਕਦੇ ਵੀ ਕਮਰ ਦਰਦ ਨਹੀਂ ਹੋਊਗੀ, ਹੱਡੀਆਂ ਮਜ਼ਬੂਤ ਹੋਣਗੀਆਂ, ਕਿਉਂਕਿ ਇਹਨਾਂ ਦੇ ਵਿੱਚ ਕੈਲਸ਼ੀਅਮ ਹੁੰਦਾ ਹੈ। ਠੀਕ ਆ, ਮਖਾਣਿਆਂ ਦੇ ਵਿੱਚ ਕੈ ਕੈਲਸ਼ੀਅਮ ਹੁੰਦਾ ਹੈ ਅਤੇ ਕਦੇ ਵੀ ਤੁਹਾਡੀਆਂ ਹੱਡੀਆਂ ਦਰਦ ਨਹੀਂ ਕਰਨਗੀਆਂ, ਕਦੇ ਵੀ ਤੁਹਾਡੀ ਕਮਰ ਦਰਦ ਨਹੀਂ ਕਰੇਗੀ। ਕਮਰ ਕਸ ਦਵਾਈਆਂ ਸਾਰੀਆਂ ਆਪਾਂ ਪਾਉਣੀਆਂ ਨੇ। ਇਹ ਹੈਲਦੀ ਇੱਕ ਹੈਲਦੀ ਡਿਸ਼ ਬਣ ਜਾਂਦੀ ਹੈ। ਤੁਸੀਂ ਰੋਜ਼ ਇਹਨੂੰ ਚਾਹ ਦੇ ਨਾਲ ਦੋ ਚਮਚੇ ਖਾ ਸਕਦੇ ਹੋ। ਪੱਚੀ ਗ੍ਰਾਮ ਆਪਾਂ ਜਵੈਣ ਲਈ ਆ ਅਤੇ ਇਹ ਆਪਾਂ ਪਾਊਡਰ ਲਿਆ ਕਮਰ ਕਸ ਬੂੰਦਾਂ ਪੀਸੀਆਂ ਹੋਈਆਂ ਦਾ ਪਾਊਡਰ ਲਿਆ ਵਾ। ਅਤੇ ਇੱਧਰ ਆਪਾਂ ਪੱਚੀ ਗ੍ਰਾਮ ਹੀ ਲਏ ਨੇ ਬਦਾਮ ਅਤੇ ਮਖਾਣੇ। ਮਖਾਣੇ ਆਪਾਂ ਘਿਓ ਦੇ ਵਿੱਚ ਫਰਾਈ ਕਰ ਲਾਂਗੇ, ਫਿਰ ਇਹਨਾਂ ਨੂੰ ਸਾਰਿਆਂ ਨੂੰ ਪੀਸ ਲਾਂਗੇ। ਅਤੇ ਇੱਧਰ ਆਪਾਂ ਮਿੱਠੇ ਦੇ ਵਿੱਚ ਸ਼ੱਕਰ ਯੂ ਵਰਤਾਂਗੇ ਅਤੇ ਇਹ ਆਪਾਂ ਆਟਾ ਛਾਣ ਕੇ ਲੈ ਲਿਆ ਅਤੇ ਹੁਣ ਆਪਾਂ ਕੜਾਹੀ ਧਰਦੇ ਹਾਂ ਅਤੇ ਬਣਾਉਂਦੇ ਹਾਂ। ਹਾਂਜੀ, ਆਪਾਂ ਕੜਾਹੀ ਰੱਖ ਲਈ ਅਤੇ ਘਿਓ ਦੇਸੀ ਪਾ ਲਿਆ ਅਤੇ ਹੁਣ ਆਪਾਂ ਆਟਾ ਛਾਣਿਆ ਪਿਆ ਵਾ, ਇਹਦੇ ਵਿੱਚ ਪਾਵਾਂਗੇ। ਆਟੇ ਨੂੰ ਓਨਾ ਟਾਈਮ ਪਕਾਉਣਾ ਜਿੰਨਾ ਚਿਰ ਖੁਸ਼ਬੂ ਨਹੀਂ ਆਉਣ ਲੱਗਦੀ ਆਪਾਂ ਨੂੰ। ਜਦੋਂ ਖੁਸ਼ਬੂ ਆਉਣ ਲੱਗ ਜੀ, ਇਹਦਾ ਮਤਲਬ ਇਹ ਹੁੰਦਾ ਵੀ ਆਟਾ ਆਪਣਾ ਪੱਕ ਚੁੱਕਿਆ ਅਤੇ ਓਨਾ ਚਿਰ ਇਹਨੂੰ ਲੋ ਫਲੇਮ 'ਤੇ ਕਰਕੇ ਗੈਸ ਨੂੰ ਪਕਾਉਂਦੇ ਰਹਿਣਾ ਆਪਾਂ। ਆਟਾ ਆਪਣਾ ਭੁੱਜੀ ਜਾਂਦਾ ਅਤੇ ਨਾਲ ਦੀ ਨਾਲ ਆਪਾਂ ਹਿਲਾਉਂਦੇ ਰਹਿਣਾ ਇਹਨੂੰ। ਇੱਕ ਹੋਰ ਆਟੇ ਭੁੱਜੇ ਹੋਣ ਦੀ ਨਿਸ਼ਾਨੀ ਇਹ ਆ ਕਿ ਆਟਾ ਫਿਰ ਘਿਓ ਨੂੰ ਛੱਡ ਦਿੰਦਾ, ਜਦ ਪ ਬਣ ਜਾਂਦਾ, ਭੁੱਜ ਜਾਂਦਾ ਚੰਗੀ ਤਰ੍ਹਾਂ ਨਾ, ਫਿਰ ਇਹ ਘਿਓ ਨੂੰ ਛੱਡਣ ਲੱਗ ਜਾਂਦਾ। ਇਹ ਦੇਖੋ ਜੀ, ਆਪਣਾ ਘਿਓ ਛੱਡ ਰਿਹਾ ਆਟਾ, ਇਹਦਾ ਮਤਲਬ ਆਟਾ ਆਪਣਾ ਭੁੱਜ ਚੁੱਕਿਆ। ਬਸ ਇੱਕ ਦੋ ਮਿੰਟ ਹੋਰ ਆਪਾਂ ਆਟੇ ਨੂੰ ਭੁੰਨਾਂਗੇ। ਆਪਾਂ ਅੱਧਾ ਕਿੱਲੋ ਘਿਓ ਲਿਆ ਸੀ ਅਤੇ ਅੱਧਾ ਕਿੱਲੋ ਹੀ ਆਟਾ ਲੈ ਲਿਆ ਅਤੇ ਇਹਨੂੰ ਆਪਾਂ ਹੌਲੀ ਹੌਲੀ ਚਲਾਉਂਦੇ ਰਹਿਣਾ ਵਾ ਤਾਂ ਜੋ ਥੱਲੇ ਨਾ ਲੱਗ ਜਾਵੇ, ਜਲ ਨਾ ਜਾਵੇ ਆਟਾ। ਇਸ ਤਰ੍ਹਾਂ ਆਰਾਮ ਨਾਲ ਹਿਲਾਉਂਦੇ ਰਹਿਣਾ। ਨਹੀਂ ਹਿਲਾਵਾਂਗੇ ਤਾਂ ਫਿਰ ਆਟਾ ਨੀਚੇ ਲੱਗ ਜਾਏਗਾ ਅਤੇ ਕੜਾਹੀ ਦੇ ਅਤੇ ਜਲ ਜਾਏਗਾ, ਉਹਦਾ ਫਿਰ ਜਲੇ ਜਲੇ ਦਾ ਟੇਸਟ ਵਧੀਆ ਨਹੀਂ ਆਉਂਦਾ। ਇਸ ਕਰਕੇ ਨਾਲ ਦੀ ਨਾਲ ਆਪਣਾ ਹਿਲਾਉਂਦੇ ਰਹੋ। ਆਟਾ ਆਪਣਾ ਚੰਗੀ ਤਰ੍ਹਾਂ ਭੁੱਜ ਗਿਆ, ਹੁਣ ਗੈਸ ਨੂੰ ਕਰ ਦਾਂਗੇ ਬੰਦ ਅਤੇ ਇਹਦੇ ਵਿੱਚ ਆਪਾਂ ਜੋ ਵੀ ਆਪਾਂ ਲਿਆ ਵਾ ਕਾਜੂ, ਬਦਾਮ, ਕਮਰਕਸ, ਸਾਰੀਆਂ ਦਵਾਈਆਂ ਕਹਿ ਦਿੰਦੇ, ਦਵਾਈਆਂ ਆਪਾਂ ਇਹਦੇ ਵਿੱਚ ਬਾਅਦ ਵਿੱਚ ਠੰਡੇ ਕਰਕੇ, ਥੋੜ੍ਹਾ ਜਿਹਾ ਠੰਡਾ ਕਰਕੇ ਫਿਰ ਇਹਦੇ ਵਿੱਚ ਰਲਾਵਾਂਗੇ। ਲਓ ਜੀ, ਆਪਾਂ ਸਾਰੇ ਜਿਹੜੇ ਡਰਾਈ ਫਰੂਟ ਸੀਗੇ ਸਾਰੇ ਪਾ ਲੈਂਦੇ ਹਾਂ। ਬਾਕੀ ਆਪਾਂ ਕਾਜੂ, ਬਦਾਮ, ਮਖਾਣੇ ਇਹ ਆਪਾਂ ਪੀਸ ਲਏ ਸੀਗੇ, ਇਹ ਸਾਰੇ ਆਪਾਂ ਹੁਣ ਇਹਦੇ ਵਿੱਚ ਰਲਾ ਲੈਣੇ। ਲਓ ਜੀ, ਆਪਾਂ ਸਾਰੀਆਂ ਦਵਾਈਆਂ ਮਿਕਸ ਕਰ ਲਈਆਂ ਤੇ ਹੁਣ ਆਪਾਂ ਨਾਲ ਹੀ ਪਾ ਲਾਂਗੇ ਤਾਂ ਜੋ ਚੰਗੀ ਤਰ੍ਹਾਂ ਮਿਕਸ ਹੋ ਜਾਊਗਾ। ਇਸ ਤਰੀਕੇ ਨਾਲ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਹਾਂਜੀ, ਲਓ ਜੀ, ਪੰਜੀਰੀ ਆਪਣੀ ਬਣ ਕੇ ਤਿਆਰ ਆ। ਤੁਹਾਨੂੰ ਇਹ ਮੇਰੀ ਪੰਜੀਰੀ ਵਾਲੀ ਰੈਸਿਪੀ ਵਧੀਆ ਲੱਗੀ ਤਾਂ ਪਲੀਜ਼ ਕਮੈਂਟ ਕਰਕੇ ਦੱਸਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਤੁਸੀਂ ਅੱਗੇ ਤੋਂ ਵਧੀਆ ਵਧੀਆ ਵੀਡੀਓ ਦੇਖ ਸਕੋ। ਠੀਕ ਹੈ ਜੀ, ਮੇਰੇ ਚੈਨਲ ਵਿੱਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਹੈ ਧੰਨਵਾਦ ਜੀ। Thank you.